ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਟਾਈਮ ਖੜ੍ਹੇ ਹਾਂ ਘੱਗਾ ਕਲਵਾਣਾ ਰੋਡ ਤੇ, ਜਿੱਥੇ ਕਿ ਅੱਜ ਜੋ ਬਾਲਾਜੀ ਮਹਾਰਾਜ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ ਹੈ ਤੇ ਜੋ ਜੋਤ ਇਹ ਸਾਲਾਸਰ ਧਾਮ ਤੋਂ ਲਿਆਂਦੀ ਗਈ ਹੈ। ਜੋ ਇੱਥੇ ਅੱਜ ਤੁਸੀਂ ਦੇਖ ਸਕਦੇ ਹੋ, ਜੋ ਸੰਗਤਾਂ ਨੇ ਕਾਫੀ ਜੁੜੀਆਂ ਹੋਈਆਂ ਨੇ ਤੇ ਇੱਥੇ ਜੋ ਵਿਸ਼ਾਲ ਜਾਗਰਣ ਤੇ ਵਿਸ਼ਾਲ ਭੰਡਾਰਾ ਜੋ ਇੱਥੇ ਕੀਤਾ ਜਾ ਰਿਹਾ ਹੈ। ਜੋ ਸੰਗਤਾਂ ਨੇ ਤੁਸੀਂ ਦੇਖ ਸਕਦੇ ਹੋ, ਨਤਮਸਤਕ ਹੋਣ ਲਈ ਇੱਥੇ ਬਾਲਾਜੀ ਮਹਾਰਾਜ ਦੇ ਮੰਦਿਰ ਦੇ ਵਿੱਚ ਪਹੁੰਚੀਆਂ ਹੋਈਆਂ ਨੇ।
ਮਾਰਿਆ। ਸੋ ਪੰਡਾਲ ਦੇ ਵਿੱਚ ਬਿਰਾਜਮਾਨ ਹੋਵੋ ਤਾਂ ਜੋ ਆਪਾਂ ਆਪਣੇ ਅੱਜ ਦੇ ਇਸ ਵਿਸ਼ਾਲ ਜਾਗਰਣ ਦਾ ਆਗਾਜ਼ ਕਰ ਸਕੀਏ ਜੀ।
ਮੈਂ ਨਾ ਤੁਹਾਡਾ ਵਿੱਕੀ ਵੀਰ ਜੀ ਦਾ, ਵਿਰਕ ਸਾਹਿਬ ਜੀ ਦਾ, ਮੈਂ ਇਹਦੀਆਂ ਨਾ ਬਹੁਤ YouTube ਤੇ ਉਹ ਦੇਖਦਾ, ਮੈਨੂੰ ਬਹੁਤ ਚੰਗਾ ਲੱਗਦਾ ਹੈ। ਜਿੱਥੇ ਵੀ ਕੋਈ ਫੰਕਸ਼ਨ ਹੁੰਦਾ ਹੈ ਜਾਂ ਕੋਈ ਧਾਰਮਿਕ ਸਥਾਨ ਦਾ ਹੁੰਦਾ ਹੈ, ਚਾਹੇ ਕੋਈ ਵੀ ਹੁੰਦਾ ਹੈ, ਭੈਣ ਜੀ ਹਰ ਹਰਪ੍ਰੀਤ ਕੌਰ ਤੇ ਮਤਲਬ ਪ੍ਰੈਸ ਰਿਪੋਰਟਰਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ।
ਸੋ ਜਿੰਨੇ ਵੀ ਸਾਡੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਸੋ ਜਿੰਨੇ ਵੀ ਖੜੇ ਨੇ ਜੀ, ਸੋ ਕਿਰਪਾ ਕਰਕੇ ਆਪਣਾ ਆਪਣਾ ਸਥਾਨ ਲੈ ਲੈਣ ਜੀ।
ਮੈਨੂੰ ਜੀ ਕਰਦਾ ਕਿ ਮੈਂ ਤੁਹਾਨੂੰ ਕਦੇ ਵੀ ਜਿਸ ਵੀ ਫੰਕਸ਼ਨ ਤੇ ਵੀ ਦੇਖਦਾ, ਮੈਂ ਹੱਸਦੇ ਖੇਡਦੇ ਇਸ ਤਰ੍ਹਾਂ ਤੁਸੀਂ ਫੰਕਸ਼ਨਾਂ ਤੇ ਆਪਣਾ ਪ੍ਰੈਸ ਰਿਪੋਰਟਰ ਰਿਪੋਰਟਾਂ ਦਿੰਦੇ ਰਹੋ।
ਸੋ ਅੱਜ ਇਸ ਵਿਸ਼ਾਲ ਜਾਗਰਣ ਦੇ ਵਿੱਚ ਸੋ ਬਾਲਾ ਜੀ ਮਹਾਰਾਜ ਨੂੰ ਸੁੰਦਰ ਸੁੰਦਰ ਭਜਨਾਂ ਦੇ ਨਾਲ ਰਜਾਵਾਂਗੇ, ਮਨਾਵਾਂਗੇ, ਨੱਚ ਟੱਪ ਕੇ ਸਾਰੇ ਹੀ ਅੱਜ ਇਸ ਦਰਬਾਰ ਦੇ ਵਿੱਚ ਬਾਲਾ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਾਵਾਂਗੇ।
ਅਸੀਂ ਤੁਹਾਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਮੈਂ ਵਿੱਕੀ ਵੀਰ ਨੂੰ ਪਹਿਲੀ ਵਾਰ ਮਿਲਿਆ, ਪਰ ਮੈਂ ਇਹਦੀਆਂ YouTube ਤੇ ਬਹੁਤ ਜ਼ਿਆਦਾ ਉਹ ਦੇਖਦਾ। ਹਰਪ੍ਰੀਤ ਕੌਰ ਜੀ, ਤੁਹਾਡੀਆਂ ਵੀ ਮੈਂ ਬਹੁਤ ਦੇਖਦਾ ਜੀ। ਮੈਂ ਇਹ ਪ੍ਰੈਸ ਰਿਪੋਰਟਰ ਇਮਾਨਦਾਰ ਮੈਂ ਕਦੇ ਨਹੀਂ ਦੇਖੇ, ਮੈਂ ਬਹੁਤ ਦੇਖੇ ਨੇ, ਮੈਂ ਬਹੁਤ ਜ਼ਿਆਦਾ ਫਿਰਿਆ, ਪਰ ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਇਹੋ ਜਿਹੇ ਰਿਪੋਰਟਰ ਹਰ ਇੱਕ ਥਾਂ ਤੇ ਸਾਨੂੰ ਮਿਲਦੇ ਨੇ।
ਸੋ ਸਾਰੇ ਹੀ ਭਗਤਾਂ ਨੇ ਸ਼ਰਧਾ ਭਾਵ ਦੇ ਨਾਲ ਆਪੋ ਆਪਣੇ ਸਥਾਨ ਤੇ ਬੈਠੇ ਰਹਿਣਾ।
ਮੈਂ ਤੁਹਾਡਾ ਇੱਥੇ ਬਹੁਤ ਆਇਆਂ ਦਾ ਧੰਨਵਾਦ ਕਰਦਾ।
Thank you sir, ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ। Thank you.
ਵੈਸੇ ਹੀ ਗਤੀ ਆਉਂਦੀ ਹੈ। ਤਾਂ ਮੇਰਾ ਇਹ ਮੇਨ ਏਜੰਡਾ ਕੀ ਹੈ ਕਿ ਇੱਥੇ ਆਪਾਂ ਸਾਲਾਸਰ ਜੀ ਦੀ ਮੂਰਤੀ ਸਥਾਪਨਾ ਕਰ ਰਹੇ, ਤਾਂ ਇੱਥੇ ਇੱਕ ਲਾਇਬ੍ਰੇਰੀ ਬਣਾਉਣੀ ਹੈ ਜਿਸ ਦੇ ਵਿੱਚ ਸਾਰੇ ਧਾਰਮਿਕ ਗ੍ਰੰਥ ਆਉਣ ਅਤੇ ਉਹਨਾਂ ਨੂੰ ਸੰਸਕ੍ਰਿਤ ਤੋਂ ਹਿੰਦੀ ਦੇ ਵਿੱਚ ਲੈ ਕੇ ਆਇਆ ਜਾ ਸਕੇ। ਤਾਂ ਮੇਰੀ ਇਹ ਇੱਛਾ ਕਿ ਹਰ ਵਿਅਕਤੀ ਉਸਨੂੰ ਪੜ੍ਹੇ ਅਤੇ ਉਸ ਤੋਂ ਸਿੱਖੇ, ਕਿਉਂਕਿ ਟੀ ਵੀ ਦੇ ਉੱਪਰ ਜਾਂ ਕਿਤੇ ਵੀ ਲਗਾ ਲਓ, ਉੱਥੇ ਨਾ ਸ਼ਬਦਾਂ ਦੇ ਜਾਦੂਗਰ ਬਹੁਤ ਬੈਠੇ ਨੇ ਜੋ ਸਾਡੀ ਮਤੀ ਨੂੰ ਭ੍ਰਮਿਤ ਕਰਦੇ ਨੇ ਅਤੇ ਅਸੀਂ ਉਹਨਾਂ ਦੇ ਪਿੱਛੇ ਲੱਗ ਜਾਂਦੇ ਹਾਂ ਅਤੇ ਅਸੀਂ ਬਗੈਰ ਕੁਛ ਪੜ੍ਹੇ ਖੁਦ ਨੂੰ ਖੁਦ ਜਾਣੇ ਕਿ ਕੀ ਸੱਚ ਹੈ ਅਤੇ ਕੀ ਝੂਠ ਹੈ, ਅਸੀਂ ਇੱਕ ਲੜਾਈ ਦੀ ਤਰਫ ਵੱਧ ਜਾਂਦੇ ਹਾਂ। ਜੋ ਆਪਣੇ ਕਿਤੇ ਵੀ ਕੋਈ ਧਾਰਮਿਕ ਹੈ ਨਾ ਮੁੱਠਭੇੜ ਹੈ ਜਾਂ ਕੋਈ ਵੀ ਧਾਰਮਿਕ ਦੰਗਾ ਭੜਕਦਾ ਹੈ, ਉਸਦਾ ਮੇਨ ਮਤਲਬ ਇਹੀ ਹੈ ਕਿ ਅਸੀਂ ਆਪਣੇ ਧਰਮ ਤੋਂ ਜਾਣੂ ਹੀ ਨਹੀਂ ਕਿ
ਤੁਸੀਂ ਕਿ ਮਤਲਬ ਆਪਣਾ ਭਾਈਚਾਰਾ, ਮਤਲਬ ਜੋ ਵੀ ਹੈ, ਕੋਈ ਵੀ ਧਰਮ ਹੋਵੇ, ਉਹ ਕਾਇਮ ਰੱਖਣਾ ਚਾਹੁੰਦੇ ਹੋ।
ਹਾਂ ਉਹ ਕਾਇਮ ਰੱਖਣਾ ਚਾਹੁੰਦਾ ਕਿ ਹਰ ਇੱਕ ਇਹੀ ਆਵਾਜ਼ ਦੇਣਾ ਜੀ ਕਿ ਹਰ ਕੋਈ ਵੀ ਵਿਅਕਤੀ ਹੈ ਉਹ ਆਪਣੇ ਧਰਮ ਨੂੰ ਪਹਿਲਾਂ ਜਾਣੇ, ਨਾ ਕਿ ਜੋ ਟੀ ਵੀ ਦੇ ਉੱਪਰ ਜੋ ਸ਼ਬਦਾਂ ਦੇ ਜਾਦੂਗਰ ਬੈਠੇ ਨੇ ਉਹਨਾਂ ਨੂੰ ਸੁਣ ਕੇ ਪੜ੍ਹ ਕੇ, ਠੀਕ ਹੈ ਨਾ, ਪਹਿਲਾਂ ਧਰਮ ਨੂੰ ਜਾਣੇ, ਚਾਹੇ ਮੇਰੇ ਧਾਰਮਿਕ ਗ੍ਰੰਥ ਨੇ ਜਾਂ ਕਿਸੇ ਵੀ ਧਰਮ ਦਾ ਕੋਈ ਵੀ ਗ੍ਰੰਥ ਹੈ, ਉਸ ਨੂੰ ਪੜ੍ਹ ਕੇ ਹੀ ਖੁਦ ਵਿਚਾਰ ਕਰੇ, ਕਿਉਂਕਿ ਬ੍ਰਹਮ ਦਾ ਮਤਲਬ ਹੀ ਗਿਆਨ ਹੈ ਕਿ ਜੋ ਬ੍ਰਹਮ ਹੈ ਉਹ ਅਸਲ ਦੇ ਵਿੱਚ ਅਕਸ਼ਰ ਹੈ। ਜੋ ਅਕਸ਼ਰ ਨੂੰ ਜਾਣ ਗਿਆ ਉਹ ਕਦੇ ਵੀ ਕੋਈ ਲੜਾਈ ਝਗੜੇ ਦੇ ਵਿੱਚ ਨਹੀਂ ਪਏਗਾ, ਉਹ ਸਿਰਫ ਪਰਮਾਤਮਾ ਦੇ ਨਾਲ ਜਾਂ ਆਪਸੀ ਜੋ ਭਾਈਚਾਰਾ ਉਸ ਨੂੰ ਵਧਾਉਣ ਦੀ ਤਰਫ ਧਿਆਨ ਦੇਗਾ। ਤੋ ਇਸ ਮੰਦਰ ਦੀ ਸਥਾਪਨਾ ਜੋ ਕੁਛ ਵੀ ਹੈ, ਮੇਰਾ ਇੱਥੇ ਚੱਲਣ ਦਾ ਇਹੀ ਮਕਸਦ ਸੀਗਾ ਕਿ ਇਹੋ ਜਿਹਾ ਧਾਰਮਿਕ ਸਥਾਨ ਬਣਾਈਏ ਹੈ ਨਾ, ਜਿੱਥੇ ਲੋਕ ਮੰਦਰ ਦੇ ਵਿੱਚ ਆਉਣ ਅਤੇ ਵਾਪਸ ਕੁਛ ਲੈ ਕੇ ਜਾਣ, ਕੁਛ ਗਿਆਨ।
ਹੈ ਨਾ, ਕਿ ਪਰਮਾਤਮਾ ਵੀ ਕਹਿੰਦਾ ਕਿ ਮੰਦਰ ਦੇ ਵਿੱਚ ਆ ਕੇ ਕੁਛ ਨਾ ਕੁਛ ਛੱਡ ਕੇ ਜਾਓ, ਠੀਕ ਹੈ ਨਾ। ਆਪਣਾ ਮਨ ਦਾ ਵਿਰੋਧ ਹੈ, ਠੀਕ ਹੈ ਨਾ, ਕੋਈ ਵੀ ਆਪਣੇ ਤਰੁੱਟੀਆਂ ਨੇ, ਉਹਨਾਂ ਨੂੰ ਛੱਡ ਕਰਕੇ ਕੁਛ ਨਵਾਂ ਹਾਸਿਲ ਕਰਕੇ ਅਗਰ ਆਪਾਂ ਕਿਸੇ ਚੀਜ਼ ਨੂੰ ਹਾਸਿਲ ਕਰਦੇ ਹਾਂ ਤਾਂ ਆਪਣਾ ਉਹ ਪਰਮਪਿਤਾ ਪਰਮਾਤਮਾ ਆਪਣੇ ਆਪ ਖੁਸ਼ ਹੋ ਜਾਂਦਾ। ਕੋਈ ਤਾਂ ਸੇਵਾ ਦਾ ਮਾਰਗ ਅਪਣਾ ਲੈਂਦਾ, ਕੋਈ ਕਿਸੇ ਕੋਈ ਵੀ ਤਰ੍ਹਾਂ ਦਾ।
ਤੁਸੀਂ ਜੋ ਇਹ ਜੋ ਬਾਲਾਜੀ ਮਹਾਰਾਜ ਜੀ ਦੀ ਜੋ ਜੋਤ ਲੈ ਕੇ ਆਏ ਹੋ, ਕਿਹੜੇ ਧਰਮ ਸਥਾਨ ਤੋਂ ਲੈ ਕੇ ਆਏ ਹੋ ਤੁਸੀਂ?
ਇਹ ਮੈਂ ਸਾਲਾਸਰ ਧਾਮ ਤੋਂ ਲੈ ਕੇ ਆਇਆ ਬਾਲਾ ਜੀ ਦੀ ਜੋਤ। ਹਾਂਜੀ,
ਜੋ ਜੋ ਮੂਰਤੀ ਸਥਾਪਨਾ ਕੀਤੀ ਸੀ, ਕਿਸ ਦਿਨ ਕੀਤੀ ਸੀ?
ਉਹ ਅੱਜ ਦੇ ਦਿਨ ਹੀ ਸਥਾਪਨਾ ਕੀਤੀ ਸੀ ਅਤੇ ਇਸ ਦੇ ਵਿੱਚ ਮੈਨੂੰ ਜ਼ਿਆਦਾ ਜੋ ਮੇਰਾ ਮਤਲਬ ਕਿ ਸੀਗਾ, ਇਕੱਲਾ ਚੱਲਿਆ ਹੋਇਆ ਸੀ ਇਸ ਮਕਸਦ ਦੇ ਉੱਤੇ, ਜ਼ਿਆਦਾ ਸਹਿਯੋਗ ਨਾ ਬਣਨ ਕਰਕੇ ਮੈਂ ਜ਼ਿਆਦਾ ਸੰਗਤ ਨੂੰ ਨਹੀਂ ਬੁਲਾ ਪਾਇਆ, ਤਾਂ ਕਰਕੇ ਵੀ ਇਕੱਲੇ ਹੀ ਇਹ ਸਥਾਪਨਾ ਕੀਤੀ ਹੈ।
ਅੱਜ ਤੁਸੀਂ ਅੱਜ ਤੁਹਾਨੂੰ ਮਤਲਬ ਕਿਵੇਂ ਦਾ ਲੱਗ ਰਿਹਾ? ਤੁਹਾਡੇ ਨਾਲ ਤੁਹਾਡੇ ਬੈਕ 'ਤੇ ਵੀ ਕਿ ਕਾਫੀ ਮਤਲਬ ਸੰਗਤ ਜੁੜਦੀ ਜਾ ਰਹੀ ਹੈ ਨਾ, ਤੇ ਕਿਹੋ ਜਿਹਾ ਤੁਹਾਨੂੰ ਮਤਲਬ ਲੱਗ ਰਿਹਾ ਹੈ?
ਮੈਨੂੰ ਇੱਦਾਂ ਲੱਗ ਰਿਹਾ ਕਿ ਬਿਲਕੁਲ ਬਿਲਕੁਲ, ਤਾਂ ਮੇਰੇ ਅੰਦਰ ਬਸ ਇੱਕ ਹੀ ਸੋਚ ਜਾਗਰਤ ਹੋਈ ਵੀ ਜੋ ਮੇਰੀ ਸੋਚ ਹੈ ਵੀ ਕਿਤੇ ਨਾ ਕਿਤੇ ਉਹ ਲੋਕਾਂ ਦੇ ਅੰਦਰ ਵੀ ਵੱਧ ਰਹੀ ਹੈ।
ਭਗਤੀ ਭਾਵਨਾ ਵੀ ਲੋਕਾਂ ਦੇ ਮਤਲਬ ਕਾਫੀ ਨਜ਼ਰ ਆ ਰਹੀ ਹੈ।
ਅਗਰ ਇਹੀ ਸੋਚ ਪੂਰੇ ਆਪਣੇ ਭਾਰਤ ਵਰਸ਼ ਦੇ ਉੱਤਰ ਜਾਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਫੈਲੇਗੀ, ਹੈ ਨਾ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦਾ ਹੈ, ਹੈ ਨਾ, ਉਹ ਸੋਚ ਉਹਨਾਂ ਦੇ ਅੰਦਰ ਪਏਗੀ ਤਾਂ ਉਹਨਾਂ ਦਾ ਕਿਸੇ ਨਾਲ ਲੜਨ ਦਾ ਜੀਅ ਨਹੀਂ ਕਰੇਗਾ। ਆਪਣੀ ਮੁੱਠ ਭੇੜ ਕੋਈ ਵੀ ਨਹੀਂ ਹੋ ਸਕਦੀ ਕਿ ਇਸ ਨੂੰ ਲੜਾਈ ਝਗੜੇ ਨੂੰ ਖਤਮ ਕਰਨ ਦਾ ਇੱਕੇ ਰਾਸਤਾ ਜੋ ਧਾਰਮਿਕ ਤੌਰ ਦੇ ਉੱਤੇ ਹੁੰਦੀ ਹੈ ਕਿ ਹਰ ਇੱਕ ਵਿਅਕਤੀ ਗਿਆਨੀ ਬਣੇ, ਅਗਲੇ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹੇ।
ਤੇ ਤੁਸੀਂ ਮਤਲਬ ਜੋ ਨਿਊ ਪੀੜ੍ਹੀ ਨੂੰ, ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਕੀ ਤੁਸੀਂ ਮੋਟੀਵੇਸ਼ਨ ਦੇਣਾ ਚਾਹੋ, ਕਿਵੇਂ ਜਾਗਰੂਕ ਕਰਨਾ ਚਾਹੋਗੇ ਤੁਸੀਂ ਲੋਕਾਂ ਨੂੰ?
ਹਾਂਜੀ, ਮੈਂ ਉਹਨਾਂ ਨੂੰ ਇੱਕੇ ਜਾਗਰੂਕੀ ਦੇਣਾ ਚਾਹੂੰਗਾ ਵੀ ਤੁਸੀਂ ਨਾ ਸ਼ਬਦਾਂ 'ਤੇ, ਜੋ ਟੀ ਵੀ 'ਤੇ ਬੈਠੇ ਸ਼ਬਦਾਂ ਦੇ ਜਾਦੂਗਰ ਨੇ, ਹੈ ਨਾ, ਵੀ ਉਹ ਸ਼ਬਦ ਬੋਲਣ, ਉਹਨਾਂ ਦੇ ਪਿੱਛੇ ਨਾ ਲੱਗ ਕਰਕੇ ਖੁਦ ਧਰਮਾਂ ਨੂੰ ਪੜ੍ਹਨਾ ਸ਼ੁਰੂ ਕਰੋ, ਠੀਕ ਹੈ ਨਾ, ਖੁਦ ਦੀ ਸੋਚ ਨੂੰ ਕਾਇਮ ਕਰੋ, ਕਿਉਂਕਿ ਇਹ ਜੋ ਆਪਾਂ ਇੱਕ ਦੂਸਰੇ ਦੇ ਪਿੱਛੇ ਭੜਕ ਕੇ ਲੜਾਈ ਝਗੜਾ ਦਾ, ਇਹ ਆਪਣੀ ਸੋਚ ਨਹੀਂ ਹੈ, ਠੀਕ ਹੈ ਨਾ। ਅਗਰ ਆਪਣੇ ਲਵੇ ਆਪਣੀ ਸੋਚ ਹੋਏਗੀ ਅਤੇ ਆਪਾਂ ਕਿਸੇ ਧਰਮ ਨੂੰ ਜਾਣਦੇ ਹੋਵਾਂਗੇ,
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਕੋਈ ਵੀ ਧਰਮ ਦਾ ਵਿਅਕਤੀ ਹੈ ਵੀ ਆਪਣੇ ਧਰਮ ਨੂੰ ਚੰਗੀ ਤਰ੍ਹਾਂ ਜਾਣੇ ਪਹਿਚਾਣੇ, ਹੈ ਨਾ? ਠੀਕ ਹੈ।
ਤਾਂ ਉਹ ਲੜੂਗਾ ਨਹੀਂ ਕਿਸੇ ਦੇ ਨਾਲ, ਕਿਉਂਕਿ ਧਰਮ ਐਕਚੁਅਲ ਦੇ ਵਿੱਚ ਕੀ ਸੁਣਾ ਸਿਖਾਉਂਦਾ ਹੈ, ਉਹ ਆਪਾਂ ਨੂੰ ਸ਼ਬਦ ਸਿਖਾ ਸਕਦਾ। ਅਗਰ ਆਪਾਂ ਨੂੰ ਸ਼ਬਦ ਦਾ ਗਿਆਨ ਹੋਊਗਾ ਤਾਂ ਆਪਾਂ ਨੂੰ ਬ੍ਰਹਮ ਦਾ ਗਿਆਨ ਹੋਏਗਾ।
ਮਤਲਬ ਤੁਹਾਨੂੰ ਨਾ ਇਹ ਵਿਚਾਰ ਕਿਵੇਂ ਹੈ ਕਿ ਆਪਣੇ ਬਾਲਾਜੀ ਮਹਾਰਾਜ ਜੀ ਦੀ ਇੱਥੇ ਕਲਵਾਣੂ ਰੋਡ 'ਤੇ ਇੱਥੇ ਵੀ ਮੂਰਤੀ ਸਥਾਪਨਾ ਕਰਨੀ, ਕੀ ਤੁਹਾਡੇ ਅੰਦਰ ਮਤਲਬ ਜੋ ਭਗਤੀ ਭਾਵਨਾ ਕਿਵੇਂ ਅ, ਜਾਗੀ ਇਹ?
ਬਸ ਮੇਰੀ ਭਗਤੀ ਭਾਵਨਾ ਇਹ ਸੀ ਕਿ ਜੋ ਦਿਨ ਪ੍ਰਤੀ ਦਿਨ, ਹੈ ਨਾ, ਲੜਾਈ ਝਗੜਾ ਕੁਛ ਵੀ ਵੱਧਦਾ ਜਾ ਰਿਹਾ, ਹੈ ਨਾ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਹੁੰਦਾ, ਤਾਂ ਮੇਰੀ ਇਹੀ ਸੀ ਵੀ ਆਪਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਸਮਾਜ ਦੇ ਅੰਦਰ ਕੋਈ ਜਾਗਰੂਕਤਾ ਜਾਗਰੂਕਤਾ ਲੈ ਕੇ ਆਈਏ। ਅਤੇ ਬਾਲਾ ਜੀ ਤੋਂ ਵਧੀਆ ਮੈਨੂੰ ਕੁਛ ਲੱਗਿਆ ਨਹੀਂ, ਕਿਉਂਕਿ ਬਾਲਾ ਜੀ ਦੇ ਅੰਦਰ ਸਾਰੇ ਗੁਣ ਨੇ, ਹੈ ਨਾ। ਉਹ ਸਮੇਂ ਦੇ ਹੁੰਦੇ ਸਮੇਂ 'ਤੇ ਆਪਣੀ ਰਕਸ਼ਾ ਕਰਨਾ ਵੀ ਜਾਣਦੇ ਨੇ, ਹੈ ਨਾ, ਅਤੇ ਗਿਆਨੀਆਂ ਦੇ ਵਿੱਚੋਂ ਗਿਆਨੀ ਵੀ ਨੇ ਅਤੇ ਨਮਰ ਦੇ ਵਿੱਚੋਂ ਪਰਮ ਨਮਰ ਨੇ, ਹੈ ਨਾ। ਅਤੇ ਕੁਛ ਵੀ ਕੰਮ ਹੈ ਤਾਂ ਬਾਲਾ ਜੀ ਉਹਨੂੰ ਸੰਪੰਨ ਕਰ ਸਕਦੇ ਨੇ। ਤਾਂ ਮੈਂ ਇਹ ਸੋਚਿਆ ਵੀ ਜੈਸੇ ਬਾਲਾ ਜੀ ਨੇ ਵੈਸੀ ਹੀ ਸੋਚ ਸਾਰਿਆਂ ਦੇ ਅੰਦਰ ਆ ਜਾਏ।
ਅੱਜ ਤੁਸੀਂ ਮਤਲਬ ਇੱਥੇ ਵਿਸ਼ਾਲ ਭੰਡਾਰਾ ਤੇ ਵਿਸ਼ਾਲ ਜਾਗਰਣ ਵੀ ਇੱਥੇ ਕਰਵਾਇਆ ਜਾ ਰਿਹਾ।
ਹਾਂਜੀ।
ਦੇਖ ਸਕਦੇ ਹੋ ਜੋ ਇੱਥੇ ਬਾਲਾਜੀ ਮਹਾਰਾਜ ਜੀ ਦੀ ਜੋਤੀ ਪ੍ਰਚੰਡ ਹੈ ਜੋ ਅ, ਸੰਤ ਮਹਾਰਾਜ ਨਰਾਇਣਪੁਰੀ ਜੀ ਤੋਂ ਕਰਵਾਈ ਜਾ ਰਹੀ ਹੈ।
ਬੋਲੀਏ ਸਾਚੇ ਦਰਬਾਰ ਕੀ। ਸੋ ਇਸ ਵਿਸ਼ਾਲ ਜਾਗਰਣ ਦੇ ਵਿੱਚ ਸੰਤ ਨਾਰਾਇਣਪੁਰੀ ਜੀ ਮਹਾਰਾਜ ਕਲਵਾਣ ਵਾਲੇ, ਸੋ ਅੱਜ ਦੇ ਇਸ ਵਿਸ਼ਾਲ ਜਾਗਰਣ ਦੇ ਵਿੱਚ ਨਾਮਦੇਵਪੁਰੀ ਜੀ ਮਹਾਰਾਜ ਜੀ, ਜੋ ਕਿ ਅੱਜ ਇਸ ਵਿਸ਼ਾਲ ਜਾਗਰਣ ਦੇ ਵਿੱਚ ਜੋਤੀ ਪ੍ਰਚੰਡ ਦੀ ਰਸਮ ਅਦਾ ਕਰ ਰਹੇ ਸੀ। ਸੋ ਸਾਰੇ ਹੀ ਭਗਤਾਂ ਨੂੰ ਗੁਜ਼ਾਰਿਸ਼ ਕਰਾਂਗੇ ਜੀ, ਇੱਕ ਵਾਰੀ ਆਪਣੇ ਆਪਣੇ ਜਗ੍ਹਾ ਤੇ ਖੜੇ ਹੋ ਜਾਣ ਜੀ। ਸੋ ਅੱਜ ਦੇ ਇਸ ਵਿਸ਼ਾਲ ਜਾਗਰਣ ਦੀ ਜੋਤੀ ਪ੍ਰਚੰਡ ਦੀ ਰਸਮ ਅਦਾ ਹੋਣ ਲੱਗੀ ਹੈ ਜੀ।
ਪਵਿੱਤਰਾ ਪਵਿੱਤਰੋ ਵਾ ਸਰਵ ਪੁੰਡਰੀਕਾક્ષं ਸਾਵਹਯਾਵਿੰద్ਰਾਸੁਚਿः ਪੁੰਡਰੀਕਾक्षं ਪਨਾਥ ਪਨਾਥ ਪੁੰਡਰੀਕਾक्षं ਵਿష్ਣਵੇ ਨਮः। ਸਰਵਮੰਗਲਮਾਂਗଲ୍ये ਸ਼ਿਵੇ ਸਰਵਾਰਥ ਸਾਧਿਕੇ ਸ਼ਰਣੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ। ਜਲੇ જ્વાਲਾ ਥਲੇ જ્વાਲਾ જ્વાਲਾ ਆਕਾਸ਼ਮੰਡਲੇ ਤ੍ਰਿਲੋਕੇ ਵਿਆਪਤਰਵੇ જ્વાਲਾ ਅਖੰਡ ਜੋਤੇ ਨਮੋ ਨਮः। ਏਤਤ ਕਰਮੰ ਕਰੋਮਿ ਸਰਵਰક્ષਾ ਕੁਰੂ ਕੁਰੂ ਨਮः। ਸ਼ੁਕਲਾਂ ਬ੍ਰਹਮ ਵਿਚਾਰ ਸਾਰ ਪਰਮਾ ਮਾਧਿਅਮ ਜਗਦਵਿਆਪਨੀ ਵੀਣਾ ਪੁਸਤਕਧਾਰਿਣੀਮਭਯਦਾਂ ਯਾਢ్యੰధకాਰਾਪਹಂ ਹਸਤੇ ਸਫਾਟਿਕਮਾਲਿਕਾं ਵਿਦਧति ਪਦਮਾਸਨੇ ਸੰਸਿਤਾਂ ਵੰਦੇ ਤਾਂ ਪਰਮੇਸ਼ਵਰੀਂ ਭਗਵਤੀ ਬੁੱਧਿਪ੍ਰਦਾ ਸ਼ਾਰਦਾਂ ਬੁੱਧਿਪ੍ਰਦਾ ਸ਼ਾਰਦਾਂ। ਜਯੰਤੀ ਮੰਗਲਾ ਕਾਲੀ ਭద్ਰਕਾਲੀ ਕਪਾਲਿਨੀ ਦੁਰਗਾ ਖਮਾ ਸ਼ਿਵਾ ਦਾਤਰੀ ਸਵਾਹਾ ਸਵਧਾ ਨਮੋਸਤੁਤੇ। ਅੰਨਪੂਰਣੇ ਸਦਾ ਪੂਰਣੇ ਸ਼ੰਕਰ ਪ੍ਰਾਣ ਵੱਲਭੇ ਗਿਆਨ ਵੈਰਾਗਯ ਸਿੱਧਿਆਰਥੰ ਭਿਕਸ਼ੰ ਦੇਹੀ ਚ ਮਾਤਾ ਪਾਰਵਤੀ ਵਿਦਿਅੰ ਦੇਹੀ ਸਰਸਵਤੀ ਸੁਰ ਦੇਤੀ ਹੈ ਕੋਟ ਗਿਆਨ ਭੰਡਾਰੇ ਖੋਲ ਮਾਂ ਇਸ ਜੋਤੀ ਕੇ ਰੂਪ ਇਸ ਜੋਤੀ ਕੇ ਅਨੁਕੂਲ। ਬੋਲ ਦੁਰਗਾ ਮਈਆ ਕੀ ਜੈਕਾਰਾ ਜਗਦੀ ਉੱਤੇ ਵਾਲੀ ਮਾਤਾ ਦਾ ਬੋਲ ਸਾਚੇ ਦਰਬਾਰ ਕੀ ਜੈ। ਨਮੋ ਪਾਰਵਤੀ ਪਤੇ ਹਰ ਹਰ ਮਹਾਦੇਵ।
ਬੋਲ ਬਾਲਾਜੀ ਮਹਾਰਾਜ ਕੀ ਜੈ।
ਜੈਕਾਰਾ ਉੱਚੀਆਂ ਪਹਾੜਾਂ ਵਾਲੀ ਮਾਤਾ ਦਾ ਜੈਕਾਰਾ ਨੈਣਾ ਦੇਵੀ ਮਾਤਾ ਦਾ ਜੈਕਾਰਾ ਚਿੰਤਾਪੂਰਨੀ ਮਾਤਾ ਦਾ ਜੈਕਾਰਾ ਜਵਾਲਾ ਜੀ ਮਾਤਾ ਦਾ ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਗ੍ਰਾਮੇ ਸੰਕਟੇ ਚੈਵਾ ਵਿਘਨਸੇ ਨ ਜਾਤੇ ਭਗਤੁੰਮਾ ਕਾਇਆ ਸੂਰਯਕੋਟਿ
ਸਮપ્ਰਭਾ ਨਿਰਵਿਘ్నం ਕੁਰੂ ਮੇ ਦੇਵਾ ਸਰਵਕਾਰਯੇષు ਸਰਵਦਾ। ਭੂਰਭੁਵ ਸਵः श्रीमन्महागणाधिपतये नमो नमः। अत संकल्प
ਅੱਜ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਜੀ, ਜੋ ਸਾਡੇ ਘੱਗੇ ਦੇ ਵਿੱਚ ਅੱਜ ਸਾਲਾਸਰ ਜੀ ਦਾ ਮੰਦਿਰ ਬਣਨ ਲੱਗ ਰਿਹਾ, ਮਹਾਰਾਜ ਹਨੂੰਮਾਨ ਜੀ ਦਾ। ਬਹੁਤ ਚੰਗਾ ਦਿਨ ਹੈ ਅੱਜ, ਸਾਡੇ ਵਾਸਤੇ ਸ਼ੁਭ ਦਿਨ ਹੈ, ਜੋ ਕਿ ਸਾਲਾਸਰ ਤੋਂ ਅੱਜ ਜੋਤੀ ਆਈ ਹੈ, ਜੋ ਪ੍ਰਚੰਡ ਹੋਈ ਹੈ ਇੱਥੇ, ਤੇ ਹਨੂੰਮਾਨ ਜੀ ਸਾਡੇ ਅੱਜ ਵਿਚਕਾਰ ਘੱਗਾ ਦੇ ਵਿੱਚ ਬਾਜ਼ਾਰ ਬਿਰਾਜੇ ਹਨ ਤੇ ਸਾਰੀ ਸੰਗਤ ਤੇ ਸਾਰਾ ਘੱਗਾ ਨਗਰ ਵਾਸੀ ਇਹ ਚੀਜ਼ ਦਾ ਬਹੁਤ ਉਤਸ਼ਾਹੀ ਹਾਂ ਤੇ ਅੱਗੇ ਤੋਂ ਵੀ ਅਸੀਂ ਇਹੀ ਕੰਮ ਕਰਦੇ ਹਾਂ ਕਿ ਇਹ ਜਿਹੇ ਧਾਰਮਿਕ ਕੰਮ ਹੁੰਦੇ ਰਹਿਣ ਤੇ ਸਾਰੇ ਰਲ ਮਿਲ ਕੇ ਆਪਾਂ ਇਸ ਵਿੱਚ ਸਹਿਯੋਗ ਪਾਈਏ। ਜੈ ਹਨੂੰਮਾਨ।
ਸੋਨੂ ਗੋਇਲ ਸਾਹਿਬ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਤਹਿ ਦਿਲ ਤੋਂ ਸ਼ੁਕਰਗੁਜ਼ਾਰ ਜੀ। ਸੋ ਮੋਸਟ welcome, ਜੀ ਆਇਆਂ ਨੂੰ ਕਹਿਣਾ ਜੀ।
ਝੰਡਾ ਬਜਰੰਗ ਬਲੀ ਕਾ ਲਹਿਰ ਲਹਿਰ ਲਹਿਰਾਏ ਰੇ, ਝੰਡਾ ਬਜਰੰਗ ਬਲੀ ਕਾ, ਬੋਲ ਸੱਚੇ
ਤੇ ਦਰਬਾਰ ਕੀ
ਸਾਲਾਸਰ ਧਾਮ ਕੀ ਜੈ, ਮਹਿੰਦੀਪੁਰ ਧਾਮ ਕੀ ਬੋਲ ਸਿਆਪਤੀ ਰਾਮਚੰਦਰ ਕੀ ਜੈ ਕਰੋ ਵੀਰ ਬਜਰੰਗੇ।
ਜੈ ਹੋ। ਜੈ ਹੋ। ਹਰ ਹਰ ਮਹਾਦੇਵ। ਬੋਲੀ।
ਤਾਂ ਅੱਜ ਉਹ ਜੋਤ ਦੇ ਸਾਨੂੰ ਦਰਸ਼ਨ ਹੋਏ ਨੇ। ਇੱਕ ਵਾਰ ਜ਼ੋਰਦਾਰ, ਵੈਸੇ ਜਿੰਨੀ ਸੰਗਤ ਬੈਠੀ ਹੋਣੀ ਤਾੜੀਆਂ ਦੀ ਆਵਾਜ਼ ਨਹੀਂ ਆਈ, ਇੱਕ ਵਾਰ ਹੱਥ ਉੱਪਰ ਕਰਕੇ ਸਾਰੇ ਜਿੰਨੀ ਸੰਗਤ ਬੈਠੀ ਹੈ, ਬੋਲੀ ਬਾਲਾਜੀ ਮਹਾਰਾਜ ਕੀ ਬੋਲੀ ਪਵਨ ਪੁੱਤਰ ਹਨੂਮਾਨ ਕੀ ਬੋਲੀ ਸਾਲਾਸਰ ਧਾਮ ਕੀ ਆਈਏ ਆਈਏ ਕੀਰਤਨ ਨੂੰ ਸ਼ੁਰੂ ਕਰੀਏ ਤੇ ਗੌਰੀ ਪੁੱਤਰ ਗਣੇਸ਼ ਜੀ ਮਹਾਰਾਜ ਨੂੰ ਧਿਆਈਏ।
ਜੈ, ਜੈ, ਜੈ।
ਉਸ ਤੋਂ ਹਜ਼ਾਰੋਂ ਬਜਰੰਗ ਬਲੀ ਕਾ ਕਿਆ ਕਹਿਣਾ,
ਦੁਨੀਆ ਮੇਂ ਦੇਵ ਹਜ਼ਾਰੋਂ, ਬਜਰੰਗ ਬਲੀ ਕਾ ਕਿਆ ਕਹਿਣਾ।
ਦੁਨੀਆ ਮੇਂ ਦੇਵ ਹਜ਼ਾਰੋਂ ਹੈ, ਬਜਰੰਗ ਬਲੀ ਕਾ ਕਿਆ ਕਹਿਣਾ।
ਦੁਨੀਆ ਮੇਂ ਦੇਵ ਹਜ਼ਾਰੋਂ ਹੈ, ਬਜਰੰਗ ਬਲੀ ਕਾ ਕਿਆ ਕਹਿਣਾ।
ਇਨਕੀ ਸ਼ਕਤੀ ਕਾ ਕਿਆ ਕਹਿਣਾ, ਇਨਕੀ।